ਇਹ ਵਾਲਾ ਬਣਾ ਰਹੇ ਹਾਂਗੇ ਆਪਾਂ ਲਹਿੰਗਾ, ਵਾਈਟ ਸਟਾਫ, ਇਹ ਡਾਈਏਬਲ ਸ਼ਿਮਰ ਦੇ ਵਿੱਚ ਹੈਗਾ। ਢਾਈ ਮੀਟਰ ਕੱਟ ਦੇ ਵਿੱਚ ਇਹ ਆਪਾਂ ਨੇ ਬਣਾਉਣਾ। ਲੈਂਥ ਇਹਦੀ ਆਪਾਂ ਨੂੰ ਰੈਡੀ ਚਾਹੀਦੀ ਹੈ ਛੱਤੀ। ਆਪਾਂ ਅੱਧਾ ਅੱਧਾ ਇੰਚ ਐਕਸਟਰਾ ਰੱਖ ਰਹੇ ਹਾਂਗੇ ਤੇ ਇਸ ਤੋਂ ਉੱਪਰ ਇਹਦੀ ਬੈਲਟ ਲੱਗ ਜਾਣੀ ਹੈ ਦੋ ਤੋਂ ਢਾਈ ਇੰਚ ਦੀ। ਆਹ ਵਾਲਾ ਵਰਕ ਹੈ ਜਿਹੜਾ ਸਾਰਾ ਫਲੇਅਰ ਦੇ ਉੱਪਰ ਆਊਗਾ। ਇਹਦੀ ਹੁਣ ਆਪਾਂ ਕਰ ਰਹੇ ਹਾਂਗੇ ਕਟਿੰਗ, ਜਿੰਨਾ ਕੁ ਸਟਾਫ ਆਪਾਂ ਨੂੰ ਚਾਹੀਦਾ ਉਹ ਆਪਾਂ ਕਟਿੰਗ ਕਰ ਰਹੇ ਹਾਂਗੇ। ਵੱਡੇ ਪਨੇ ਕਾਰਨ ਇਹਦਾ ਜਿਹੜਾ ਉੱਪਰ ਐਕਸਟਰਾ ਕੱਪੜਾ ਨਿਕਲ ਜੂਗਾ ਵਰਕ ਵਾਲਾ। ਢਾਈ ਮੀਟਰ ਫਲੇਅਰ ਆਪਾਂ ਇਹਦੀ ਬਣਾਉਣ ਵਾਸਤੇ ਇਹਦੀ ਕਟਿੰਗ ਕਰ ਰਹੇ ਹਾਂਗੇ। ਇਸ ਤੋਂ ਬਾਅਦ ਇਹਦਾ ਨੀਚੇ ਟਾਪਟਾ ਲੱਗੂਗਾ, ਲਾਈਨਿੰਗ ਆ ਜਿਹੜੀ ਇਹਦੀ। ਕਟਿੰਗ ਹੈ ਜਿਹੜੀ ਇਹਦੀ ਇਸ ਤਰ੍ਹਾਂ ਨੂੰ ਹੋ ਗਈ ਹੈ। ਹੁਣ ਆਪਾਂ ਕੱਟਾਂਗੇ ਇਹਨੂੰ ਪਨੇ ਅਨੁਸਾਰ। ਇਧਰੋਂ ਇਸ ਤਰ੍ਹਾਂ ਹੁਣ ਇਹਦੀ ਕਟਿੰਗ ਹੋਊਗੀ। ਨੀਚੇ ਤੱਕ ਆਪਾਂ ਨੇ ਇਹਨੂੰ ਕੱਟ ਦੇਣਾ ਜਿੰਨੇ ਕੁ ਸਟੱਫ ਦੀ ਆਪਾਂ ਨੂੰ ਲੋੜ ਸੀਗੀ। ਆਹ ਵਾਲੀ ਆਪਾਂ ਨੇ ਇਹਦੇ ਨਾਲ ਸ਼ਰਟ ਰੈਡੀ ਕੀਤੀ ਹੋਈ ਹੈਗੀ। ਸ਼ਰਟ ਹੈ ਜਿਹੜੀ ਆਪਣੀ ਸਟਿਚ ਹੋਈ ਵੀ ਹੈਗੀ, ਤਰਪਾਈ ਵਗੈਰਾ ਰਹਿੰਦੀ ਹੈ। ਨੀਚੇ ਆਪਾਂ ਨੇ ਲਟਕਣ ਵਾਲੀ ਲੈਸ ਲਾਈ ਹੋਈ ਹੈ। ਆਹ ਵਾਲਾ ਆਪਾਂ ਇਹਦੇ 'ਚ ਹੁਣ ਸਾੜੀ 'ਚ ਨੇ ਜਿਹੜੇ ਵਾਲ ਪੈ ਗਏ ਨੇਗੇ, ਪੂਰਾ ਸਟਾਫ ਹੈ ਜਿਹੜਾ ਵਾਲਾਂ ਦੇ ਨਾਲ ਕਵਰ ਹੋ ਗਿਆ। ਇੱਧਰ ਨੂੰ ਕਰੀਂਗਾ ਕਿ ਉਧਰੋਂ ਸਾੜੀ ਦੇ ਵਿੱਚ ਪੂਰੀ ਚ ਵਾਲ ਪਏ ਹੋਏ ਨੇਗੇ, ਪੱਚੀ ਇੰਚ ਤੱਕ ਨੇਗੇ ਵਾਲ ਰੱਖੇ ਹੋਏ। ਇਸ ਤੋਂ ਬਾਅਦ ਤੁਹਾਨੂੰ ਆਪਾਂ ਬੈਲਟ ਲਾ ਕੇ ਦਿਖਾਵਾਂਗੇ। ਸਾਢੇ ਚਾਰ ਇੰਚ ਦੀ ਆਪਾਂ ਇਹਨੂੰ ਬੈਲਟ ਕੱਟਾਂਗੇ ਕਿਉਂਕਿ ਵਿੱਚ ਫੋਲਡ ਹੋ ਜਾਣੀ ਹੈਗੀ। ਆਹ ਵਾਲੇ ਵਰਕ ਵਾਲੇ ਸਟੱਫ ਦੇ ਵਿੱਚੋਂ ਆਪਾਂ ਬੈਲਟ ਦੇ ਨੀਚੇ ਵੀ ਲਾਈਨਿੰਗ ਹੈ ਜਿਹੜੀ ਯੂਜ਼ ਕਰਾਂਗੇ। ਆਹ ਵਾਲਾ ਜਿਹੜਾ ਸਾਰੇ ਦੇ ਵਿੱਚ ਵਲ ਪੈ ਗਏ ਨੇ। ਇਸ ਤੋਂ ਬਾਅਦ ਹੁਣ ਇਹਦੇ ਉੱਪਰ ਬੈਲਟ ਲੱਗੂਗੀ। ਇਹ ਹੁਣ ਆਪਾਂ ਇਹਦੇ ਨਾਲ ਅਟੈਚ ਕਰਾਂਗੇ ਇਹਦੀ ਬੈਲਟ ਲਹਿੰਗੇ ਦੇ ਨਾਲ। ਇਸ ਤਰ੍ਹਾਂ ਇਹ ਸਾਰੇ ਦੇ ਨਾਲ ਅਟੈਚ ਕਰਕੇ ਸਿਲਾਈ ਲੱਗੂਗੀ। ਪੂਰੇ ਤੇ ਸਿਲਾਈ ਲਾ ਦੇਣੀ ਹੈ ਇਹਨੂੰ।
ਬੈਲਟ ਜੜਨ ਤੋਂ ਬਾਅਦ ਇਹ ਵਾਲਾ ਹੁਣ ਆਪਾਂ ਇਹਦਾ ਜਿਹੜਾ ਨੇਫਾ ਨਾਲਾ ਪਾਉਣ ਲਈ ਫੋਲਡ ਕਰ ਰਹੇ ਹਾਂਗੇ। ਸਾਰੇ ਤੇ ਸਿਲਾਈ ਲੱਗ ਜੂਗੀ। ਇਸ ਤੋਂ ਬਾਅਦ ਬਸ ਆਪਣੀ ਸਾਈਡ ਵਾਲੀ ਸਿਲਾਈ ਰਹਿ ਜੂਗੀ ਲਾਉਣ ਤੋਂ, ਲਹਿੰਗਾ ਜਿਹੜਾ ਆਪਣਾ ਕੰਪਲੀਟ ਹੋ ਜੂਗਾ। ਸਿਲਾਈ ਸਾਰੇ ਤੇ ਲੱਗ ਜਾਣੀ ਹੈ। ਆਹ ਵਾਲੀ ਹੈ ਜਿਹੜੀ ਹੁਣ ਆਪਣੀ ਇਹਦੀ ਲਾਸਟ ਸਿਲਾਈ ਲੱਗ ਰਹੀ ਹੈਗੀ। ਲਹਿੰਗਾ ਜਿਹੜਾ ਆਪਣਾ ਕੰਪਲੀਟ ਹੋ ਗਿਆ। ਸਾਈਡ ਵਾਲੀ ਸਿਲਾਈ ਹੈ ਸਾਰੀ ਦੇ ਨੀਚੇ ਤੱਕ ਲੱਗ ਜੂਗੀ। ਫਿਰ ਆਪਾਂ ਤੁਹਾਨੂੰ ਇਹਦੀ ਫੁੱਲ ਲੁੱਕ ਦਿਖਾਉਂਦੇ ਹਾਂ ਇਸ ਤੋਂ ਬਾਅਦ। ਆਹ ਵਾਲੇ ਆਪਾਂ ਨੇ ਇਹਦੇ ਲਟਕਣ ਲਾਏ ਨੇਗੇ ਨਾਲੇ ਤੇ ਸਾਈਡ ਤੇ ਆਉਣ ਲਈ। ਲਟਕਣਾਂ ਤੇ ਆਪਾਂ ਅੱਗੇ ਲਾ ਦਾਂਗੇ ਸਿਲਾਈ, ਇੱਕ ਸਾਈਡ ਤੇ ਨਿਕਲ ਜਾਣਗੇ ਇਹ। ਆਹ ਵਾਲੀ ਹੁਣ ਇਹਦੀ ਫਾਈਨਲੀ ਲੁੱਕ ਹੈਗੀ, ਪੂਰਾ ਕੰਪਲੀਟ ਬਣ ਗਿਆ ਇਹ। ਸਾਰੀ ਇਹਦੀ ਫਲੇਅਰ ਤੇ ਵਰਕ ਆ ਗਿਆ। ਆਹ ਵਾਲੀ ਇਹਦੀ ਫਲੇਅਰ ਰਹੂਗੀ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ ਤੇ ਇਹਨੂੰ ਦੇਖ ਕੇ ਤੁਸੀਂ ਆਪ ਵੀ ਸਟਿਚ ਕਰ ਸਕਦੇ ਹੋਗੇ। ਦੋਨੋਂ ਸਾਈਡ ਹੀ ਇਹਦੀ ਵਰਕ ਆਊਗਾ, ਇੱਧਰ ਵੀ ਆ ਤੇ ਆਹ ਵਾਲੀ ਇਹਦੀ ਬੈਕ ਰਹੂਗੀ। ਆਹ ਇਹਦੀ ਬੈਕ ਤੇ ਆ ਗਿਆ।